ਬਠਿੰਡਾ ਦੇ ਕਸਬਾ ਮੌੜ ਮੰਡੀ ਦੇ ਵਿੱਚ ਉੱਨੀ ਸਾਲ ਦੀ ਇੱਕ ਲੜਕੀ ਦਾ ਭੇਦ ਭਰੇ ਹਾਲਾਤਾਂ ਦੇ ਵਿੱਚ ਲਾਪਤਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਲੜਕੀ ਦਾ ਮੋਬਾਈਲ ਫੋਨ ਕੋਟਲਾ ਬ੍ਰਾਂਚ ਨਹਿਰ ਦੇ ਕਿਨਾਰੇ ਬਰਾਮਦ ਹੋਇਆ, ਜਿਸ ਤੋਂ ਬਾਅਦ ਐਨਡੀਆਰਐਫ ਦੀ ਟੀਮ ਦੇ ਵੱਲੋਂ ਨਹਿਰ ਦੇ ਵਿੱਚ ਰੈਸਕਿਊ ਮਿਸ਼ਨ ਚਲਾਇਆ ਜਾ ਰਿਹਾ ਹੈ। ਮੌਕੇ ਤੇ ਪਹੁੰਚੀ ਪੁਲਿਸ ਦੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਤੁਹਾਡਾ ਜੀ?
ਗੁਰਮੇਲ ਸਿੰਘ ਹੈ ਜੀ। ਜਿਹੜੀ ਅੱਜ ਮੌੜ ਖੁਰਦ ਦੇ ਵਿੱਚ, ਮੌੜ ਮੰਡੀ ਦੇ ਵਿੱਚ ਘਟਨਾ ਵਾਪਰੀ ਹੈ, ਉਹ ਬਹੁਤ ਦੁੱਖ ਵਾਲੀ ਘਟਨਾ ਹੈਗੀ, ਜਿਹੜੀ ਕਿ ਅਠਾਰਾਂ ਉੱਨੀ ਕੁ ਸਾਲ ਦੀ ਬੇਟੀ ਸੀਗੀ ਤੇ ਉਹ ਬੇਟੀ ਨੂੰ ਮਾਰ ਕੇ ਨਹਿਰ ਦੇ ਵਿੱਚ ਸਿੱਟਿਆ ਗਿਆ। ਸਾਡੇ ਇੱਥੇ ਪ੍ਰਸ਼ਾਸਨ ਦੀ ਇੰਨੀ ਨਲਾਇਕੀ ਹੈਗੀ, ਕਿਉਂਕਿ ਅੱਜ ਕੱਲ੍ਹ ਪੰਜਾਬ ਦੇ ਵਿੱਚ ਕੋਈ ਕੁੜੀਆਂ ਜਾਂ ਬੱਚੇ ਸੁਰੱਖਿਅਤ ਹੈ ਹੀ ਨਹੀਂ ਗੇ। ਕਿਉਂ ਜਿਹੜੀ ਸਰਕਾਰ ਹੈਗੀ, ਇੱਧਰ ਇਹਨਾਂ ਦਾ ਧਿਆਨ ਬਹੁਤ ਜ਼ਿਆਦਾ ਘੱਟ ਹੈਗਾ। ਜਿਹੜੇ ਅੱਜ ਬਹੁਤ ਦੁੱਖ ਦੀ ਗੱਲ ਹੈਗੀ, ਮੌੜ ਮੰਡੀ ਦੇ ਵਿੱਚ ਆ ਹੁਣੀ ਮ- ਬੰਦ ਕਰਨ ਦਾ ਐਲਾਨ ਕੀਤਾ ਹੈ ਤੇ ਅਸੀਂ ਵੀ ਜਾਂਦੇ ਹਾਂ, ਸਹਿਯੋਗ ਦੇਵਾਂਗੇ। ਸਾਰੇ ਨਗਰ ਦਾ ਵੀ ਫਰਜ਼ ਬਣਦਾ ਤੇ ਸਾਡੀ ਮੰਡੀ ਵਾਸੀਆਂ ਦਾ ਵੀ ਫਰਜ਼ ਬਣਦਾ ਗਾ ਵੀ ਜਿਹੜੀਆਂ ਇਹੋ ਜਿਹੀਆਂ ਘਟਨਾ ਨੇ, ਜਿਹੜੀਆਂ ਨਲਾਇਕ ਸਰਕਾਰ ਦੇ ਕਾਰਨ ਜਿਹੜੀਆਂ ਹੋ ਰਹੀਆਂ ਨੀਆਂ, ਉਹਨਾਂ ਨੂੰ ਕਿਸੇ ਲੋਕ ਤੇ ਵੀ ਰੋਕਿਆ ਜਾਵੇ ਤੇ ਇਹੋ ਜਿਹੀਆਂ ਘਟਨਾ ਦੇ ਉੱਤੇ ਜਿਹੜੀ ਠੱਲ੍ਹ ਪਾਈ ਜਾਵੇ, ਕਿਉਂ ਬਹੁਤ ਦੁੱਖ ਵਾਲੀ ਗੱਲ ਹੈਗੀ, ਕਿਉਂਕਿ ਛੋਟੀ ਉਮਰ ਦੀ ਕੁੜੀ ਹੈਗੀ।
ਕੀ ਨਾਮ ਸੀ?
ਇਹ ਕੀ ਆਪਣਾ
ਚੈਰਸ, ਚੈਰਸ, ਚੈਰਸ।
ਚੈਰਸ ਕੁੜੀ ਦਾ ਨਾਮ ਹੈ, ਮੈਂ ਸੁਣਿਆ ਵੀ ਚੈਰਸ ਕੁੜੀ ਦਾ ਨਾਮ ਹੈ ਤੇ ਬਹੁਤ ਛੋਟੀ ਉਮਰ ਦੀ ਕੁੜੀ ਹੈਗੀ। ਕੁੜੀ ਮੇਰੇ ਖਿਆਲ ਵੀ ਪੜ੍ਹਦੀ ਸੀ ਉੱਥੇ।
ਮੁਖਲ ਮੁੰਡਾ।
ਅ ਮੁਖਲਤ, ਉਹ ਇਸ ਤਰ੍ਹਾਂ ਕਰਕੇ ਕੁੜੀ ਦਾ ਨਾਮ ਸੀਗਾ ਤੇ ਇਹ ਬਹੁਤ ਦੁੱਖ ਵਾਲੀ ਗੱਲ ਹੈਗੀ।
ਮੁਖਲ।
ਇਹਦੇ ਉੱਤੇ ਸਾਡੇ ਅਸੀਂ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਨਾਲ ਖੜਾਂਗੇ ਤੇ ਆਪਣੀ ਪਾਰਟੀ ਵੱਲੋਂ ਵੀ ਸਾਰਾ ਸੱਦਾ ਪੱਤਰ ਦੇ ਕੇ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਇਨਸਾਫ ਦੀ ਮੰਗ ਨੂੰ ਲੈ ਕੇ ਇਨਸਾਫ ਮੰਗਾਂਗੇ। ਇਨਸਾਫ ਸਰਕਾਰ ਤੋਂ ਵੀ ਇਨਸਾਫ ਦਿੱਤਾ ਜਾਵੇ ਤੇ ਜਿਹੜੇ ਦੋਸ਼ੀ ਨੇ, ਦੋਸ਼ੀਆਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਬੰਦ ਕੀਤਾ ਜਾਵੇ। ਅਸੀਂ ਇੰਨੇ ਹੀ ਕਹਿੰਦੇ ਹੋਏ ਚੱਲਦੇ ਹਾਂ ਕਿ ਹੁਣ ਮੌੜ ਮੰਡੀ ਦੇ ਵਿੱਚ ਵੀ ਕੀ ਉੱਥੋਂ ਦਾ ਮਾਹੌਲ ਆ।
ਕੀ ਨਾਮ ਹੈ ਤੁਹਾਡਾ ਜੀ?
ਰਜੇਸ਼ ਕੁਮਾਰ ਜੈਨ, ਸਾਬਕਾ ਪ੍ਰਧਾਨ ਮਿਊਨਿਸਪਲ ਕੌਂਸਲ ਮੌੜ।
ਆਹ ਕੁੜੀ ਦਾ ਕੀ ਮਾਮਲਾ ਹੋਇਆ ਜੀ?
ਮਾਮਲਾ ਤਾਂ ਇਹ ਸਾਹਮਣੇ ਆਊਗਾ, ਪਰ ਇਹ ਪਤਾ ਲੱਗਿਆ ਜੀ ਮੌੜ ਮੰਡੀ ਦੀ ਇੱਕ ਬਹੁਤ ਹੀ ਮਾਸੂਮ ਬੱਚੀ ਦਾ ਕਤਲ ਹੋਇਆਗਾ।
ਕੀ ਨਾਮ ਸੀ ਉਹਦਾ?
ਲੜਕੀ ਦਾ ਨਾਮ ਨਹੀਂ ਮੈਨੂੰ ਧਿਆਨ ਵਿੱਚ ਹੈਗਾ।
ਅੱਛਾ, ਉਮਰ ਕਿੰਨੀ ਸੀ?
ਉਮਰ ਉੱਨੀ ਸਾਲ ਸੀ ਕੁੜੀ ਦੀ।
ਅੱਛਾ,
ਤੇ ਉਹਦੇ ਵਾਸਤੇ ਮੰਡੀ ਨਿਵਾਸੀ ਭਾਰੀ ਰੋਸ ਪਾਇਆ ਜਾ ਰਿਹਾ। ਸਾਰੀ ਮੰਡੀ ਦੀ ਪੁਲਿਸ ਥਾਣਾ ਮੌੜ ਵਿਖੇ ਇਕੱਠੀ ਹੋਈ ਹੋਈ ਆ। ਮੰਡੀ ਨਿਵਾਸੀ ਮੰਗ ਕਰਦੇ ਆ ਕਿ ਜਲਦੀ ਤੋਂ ਜਲਦੀ ਉਹਦੇ ਜੋ ਵੀ ਕਾਤਲਾਂ ਨੂੰ ਫੜਿਆ ਜਾਵੇ, ਸਖਤ ਸਜ਼ਾ ਦਿੱਤੀ ਜਾਵੇ। ਉਨੀ ਦੇਰ ਤੱਕ ਮੰਡੀ ਜਿੰਨਾ ਚਿਰ ਉਹ ਲੜਕੀ ਦੇ ਕਾਤਲ ਨਹੀਂ ਫੜੇ ਜਾਂਦੇ, ਉਹਦਾ ਉਹਦਾ ਸੰਸਕਾਰ ਨਹੀਂ ਹੋਊਗਾ, ਉਨੀ ਦੇਰ ਤੱਕ ਮੰਡੀ ਬੰਦ ਰਹੂਗੀ ਪੂਰਨ ਤੌਰ ਤੇ।
ਮੁੰਡਾ ਕਿੰਨਾ ਦਾ ਸੀ?
ਮੰਡੀ ਦਾ ਹੀ ਮੁੰਡਾ ਸੀਗਾ। ਇਹ ਕਲੀਅਰ ਹੋਊਗੀ, ਸਾਰੀ ਗੱਲ ਸਾਹਮਣੇ ਆਊਗੀ।
ਥੋੜੀ ਵਾਸਤੇ।
प्रॉपर्टी बेचने और खरीदने के लिए संपर्क करें फेयर डील प्रॉपर्टीज।